ਦੋਸਤੋ, ਭਾਰਤੀ ਸਾਹਿਤ ਅਕਾਦਮੀ ਦੇ ਦੁਆਰਾ ਦਿੱਤੇ ਜਾਂਦੇ ਇਨਾਮਾਂ ਦੇ ਬਾਰੇ ਪਰਸੋਂ ਜੋ ਵੀਡੀਓ ਪਾਈ ਸੀ, ਉਸ ਦੇ ਵਿੱਚ ਆਪਾਂ ਇੱਕ ਗੱਲ ਆਖੀ ਸੀ ਕਿ ਭਾਰਤੀ ਸਾਹਿਤ ਅਕਾਦਮੀ ਦੇ ਦੁਆਰਾ ਅਜੇ ਤੱਕ ਜੋ ਇਨਾਮ ਦਿੱਤੇ ਗਏ ਨੇ, ਉਹਨਾਂ ਦੇ ਵਿੱਚ ਅਨੁਵਾਦ ਦੀ ਸ਼੍ਰੇਣੀ ਦੇ ਵਿੱਚ ਕੋਈ ਇਨਾਮ ਨਹੀਂ ਦਿੱਤਾ ਗਿਆ। ਦੋਸਤੋ, ਉਸ ਨੂੰ ਥੋੜ੍ਹਾ ਜਿਹਾ ਦਰੁਸਤ ਕਰਦੇ ਹਾਂ। ਅਸਲ ਦੇ ਵਿੱਚ ਭਾਰਤੀ ਸਾਹਿਤ ਅਕਾਦਮੀ ਦੇ ਇਨਾਮ ਜਿਹੜੇ ਨੇ, ਉਹ 1954 ਦੇ ਵਿੱਚ ਸ਼ੁਰੂ ਕੀਤੇ ਗਏ ਸੀ। ਇਸ ਦੇ ਵਿੱਚ ਹੁਣ ਇਸ ਮੌਕੇ ਦੇ ਉੱਤੇ 22 ਭਾਰਤੀ ਭਾਸ਼ਾਵਾਂ, ਜਿਹੜੀਆਂ ਕਿ ਭਾਰਤ ਦਾ ਜਿਹੜਾ ਸੰਵਿਧਾਨ ਹੈ ਉਸ ਦੇ ਵਿੱਚ ਜਿਹੜਾ 8ਵੀਂ ਅਧਿਸੂਚੀ ਹੈ, ਜਿਸ ਨੂੰ 8th schedule ਕਹਿ ਦਿੰਦੇ ਹਾਂ, ਤਾਂ ਉਸ ਦੇ ਵਿੱਚ 22 ਭਾਸ਼ਾਵਾਂ ਨੇ। ਤਾਂ ਉਹਨਾਂ 22 ਭਾਸ਼ਾਵਾਂ ਦੇ ਵਿੱਚ ਤੇ ਇੱਕ ਅੰਗਰੇਜ਼ੀ ਦੇ ਵਿੱਚ ਤੇ ਇੱਕ ਰਾਜਸਥਾਨੀ ਦੇ ਵਿੱਚ, ਤੇ ਇਸ ਤਰੀਕੇ ਦੇ ਨਾਲ ਟੋਟਲ 24 ਭਾਸ਼ਾਵਾਂ ਦੇ ਵਿੱਚ ਇਹ ਇਨਾਮ ਦਿੱਤੇ ਜਾਂਦੇ ਨੇ। ਤੇ ਇਹ ਇਨਾਮ ਜਿਹੜੇ ਦਿੱਤੇ ਜਾਂਦੇ ਨੇ, ਉਸ ਦੇ ਵਿੱਚ ਜਿਹੜਾ ਇਨਸਿਗਨੀਆ ਦਿੱਤਾ ਜਾਂਦਾ ਹੈ, ਉਹ ਸੱਤਿਆਜੀਤ ਰੇ ਨੇ ਬਣਾਇਆ ਸੀ, ਜਿਹੜੇ ਕਿ ਬੰਗਾਲੀ ਸਿਨੇਮਾ ਦੇ ਇੱਕ ਵੱਡੇ ਹਸਤਾਖਰ ਹੋਏ ਨੇ, ਇੱਕ ਨਿਰਦੇਸ਼ਕ। ਤੇ ਦੋਸਤੋ, ਭਾਰਤੀ ਸਾਹਿਤ ਅਕਾਦਮੀ ਦੇ ਦੁਆਰਾ ਜਿਹੜੇ ਸਾਲਾਨਾ ਇਨਾਮ ਦਿੱਤੇ ਜਾਂਦੇ ਨੇ, ਉਹਨਾਂ ਦੇ ਵਿੱਚ ਪੰਜ ਤਰ੍ਹਾਂ ਦੇ ਇਨਾਮ ਸ਼ਾਮਲ ਨੇ। ਪਹਿਲਾ ਤਾਂ ਭਾਰਤੀ ਸਾਹਿਤ ਅਕਾਦਮੀ ਦਾ ਮੁੱਖ ਇਨਾਮ ਹੈ, ਜਿਹੜਾ ਕਿ ਇਸ ਸਾਲ ਡਾਕਟਰ ਪਾਲ ਕੌਰ ਨੂੰ ਪੰਜਾਬੀ ਭਾਸ਼ਾ ਦੇ ਲਈ ਉਹਨਾਂ ਦੀ ਕਿਤਾਬ ਸੁਣ ਗੁਣਵੰਤਾ ਸੁਣ ਬੁੱਧੇਵੰਤਾ ਦੇ ਲਈ ਦਿੱਤਾ ਗਿਆ। ਦਲਵੀਰ ਚੇਤਨ, ਕਹਾਣੀਕਾਰ ਅਤਰਜੀਤ ਤੇ ਜਾਂ ਪ੍ਰੇਮ ਗੋਰਖੀ ਸਮੇਤ ਕਿਹੜੇ ਵੱਡੇ ਸਾਹਿਤ ਦੇ ਨਾਮ ਨੇ, ਪੰਜਾਬੀ ਸਾਹਿਤ ਦੇ ਨਾਮ ਨੇ, ਜਿਨ੍ਹਾਂ ਨੂੰ ਸਾਹਿਤ ਅਕਾਦਮੀ ਦਾ ਇਨਾਮ ਨਹੀਂ ਮਿਲਿਆ? ਤੇ ਪੰਜਾਬੀ ਸਾਹਿਤ ਅਕਾਦਮੀ ਦੇ ਇਨਾਮ ਜਿਹੜੇ ਕਿ 1955 ਦੇ ਵਿੱਚ ਦੇਣੇ ਸ਼ੁਰੂ ਹੋਏ ਸੀ, ਉਹਨਾਂ ਦਾ ਰੌਚਕ ਇਤਿਹਾਸ ਕੀ ਹੈ, ਇਹ ਤੁਸੀਂ ਡਿਸਕ੍ਰਿਪਸ਼ਨ ਸੈਕਸ਼ਨ ਦੇ ਵਿੱਚ ਦੇਖ ਸਕਦੇ ਹੋ। ਦੂਸਰਾ ਜਿਹੜਾ ਇਨਾਮ ਆ, ਉਹ ਭਾਸ਼ਾ ਸਨਮਾਨ ਇਨਾਮ ਦਿੱਤਾ ਜਾਂਦਾ ਏ। ਇਹ ਇਨਾਮ ਜਿਹੜੀਆਂ 24 ਭਾਸ਼ਾਵਾਂ ਜਿਨ੍ਹਾਂ ਦਾ ਉੱਤੇ ਆਪਾਂ ਜ਼ਿਕਰ ਕੀਤਾ ਹੈ, ਜਿਹੜਾ ਕਿ 8ਵੀਂ ਅਧਿਸੂਚੀ ਦੇ ਵਿੱਚ, ਭਾਰਤੀ ਸੰਵਿਧਾਨ ਦੀ ਜਿਹੜੀ 8ਵੀਂ ਅਧਿਸੂਚੀ ਹੈ ਉਸ ਦੇ ਵਿੱਚ ਦਰਜ 22 ਭਾਸ਼ਾਵਾਂ ਤੇ ਰਾਜਸਥਾਨੀ ਤੇ ਇੱਕ ਅੰਗਰੇਜ਼ੀ, ਇਹਨਾਂ 24 ਭਾਸ਼ਾਵਾਂ ਤੋਂ ਇਲਾਵਾ ਹੋਰ ਕਿਸੇ ਭਾਸ਼ਾ ਦੇ ਵਿੱਚ ਜੇਕਰ ਪਤਾ ਲੱਗਦਾ ਹੈ ਕਿ ਕੋਈ ਵਧੀਆ ਸਾਹਿਤਕ ਕਿਰਤ ਆਈ ਹੈ, ਕੋਈ ਨਵਾਂ ਰੁਝਾਨ ਜਿਹੜਾ ਹੈ ਸਾਹਿਤ ਦੇ ਵਿੱਚ ਕਿਸੇ ਹੋਰ ਭਾਸ਼ਾ ਦੇ ਵਿੱਚ ਵੇਖਿਆ ਗਿਆ ਹੈ, ਤਾਂ ਉਸ ਨੂੰ ਸਨਮਾਨਿਤ ਕੀਤਾ ਜਾਂਦਾ ਹੈ। ਤੀਸਰਾ ਜਿਹੜਾ ਹੈ, ਉਹ ਅਨੁਵਾਦ ਦਾ ਜਿਹੜਾ ਇਨਾਮ ਹੈ ਉਹ ਦਿੱਤਾ ਜਾਂਦਾ ਹੈ। ਅਨੁਵਾਦ ਦੇ ਲਈ ਭਾਰਤੀ ਸਾਹਿਤ ਅਕਾਦਮੀ ਦੇ ਦੁਆਰਾ ਸਪੈਸ਼ਲ ਇਨਾਮ, ਵਿਸ਼ੇਸ਼ ਸਨਮਾਨ ਦਿੱਤਾ ਜਾਂਦਾ ਹੈ। ਚੌਥਾ ਜਿਹੜਾ ਹੈ, ਉਹ ਬਾਲ ਸਾਹਿਤ ਪੁਰਸਕਾਰ ਦਿੱਤਾ ਜਾਂਦਾ ਹੈ, ਹਰੇਕ ਸਾਲ ਦਿੱਤਾ ਜਾਂਦਾ ਹੈ। ਤੇ ਪੰਜਵਾਂ, ਹਰੇਕ ਸਾਲ ਯੁਵਾ ਪੁਰਸਕਾਰ ਦਿੱਤਾ ਜਾਂਦਾ ਹੈ। ਇੱਕ ਚੀਜ਼ ਹੋਰ, ਜਿਹੜਾ ਭਾਰਤੀ ਸਾਹਿਤ ਅਕਾਦਮੀ ਦਾ ਜਿਹੜਾ ਭਾਸ਼ਾ ਸਨਮਾਨ ਹੈ, ਉਸ ਦੀ ਰਕਮ ਜਿਹੜੀ ਆ ਉਹ 1 ਲੱਖ ਰੁਪਏ ਹੈ। ਤੇ ਅਨੁਵਾਦ ਦਾ ਇਨਾਮ ਤੇ ਜਿਹੜਾ ਬਾਲ ਸਾਹਿਤ ਦਾ ਇਨਾਮ ਤੇ ਯੁਵਾ ਸਾਹਿਤਕਾਰ ਇਨਾਮ ਹੈ, ਇਹਨਾਂ ਦੇ ਵਿੱਚ 50-50 ਹਜ਼ਾਰ ਰੁਪਏ ਦਿੱਤੇ ਜਾਂਦੇ ਨੇ। ਤਾਂ ਦੋਸਤੋ, ਅੱਜ ਆਪਾਂ ਦੋਸਤੋ, ਜਿਹੜੇ ਚਿੰਤਕ ਨੇ ਜਾਂ ਕੁਝ ਆਲੋਚਕ ਇਹ ਵੀ ਆਖਦੇ ਨੇ ਕਿ ਜਿਹੜਾ ਬਾਲ ਸਾਹਿਤਕ ਇਨਾਮ ਹੈ ਤੇ ਜਾਂ ਜਿਹੜਾ ਅਨੁਵਾਦ ਦਾ ਪੁਰਸਕਾਰ ਹੈ, ਇਹ ਭਾਰਤੀ ਸਾਹਿਤ ਅਕਾਦਮੀ ਦਾ ਇੱਕ ਬੈਕ ਡੋਰ ਐਂਟਰੀ ਇਨਾਮ ਵੀ ਇਸ ਨੂੰ ਆਖ ਦਿੱਤਾ ਜਾਂਦਾ ਹੈ। ਖੈਰ, ਆਪਾਂ ਅੱਜ ਦੀ ਵੀਡੀਓ ਦੇ ਵਿੱਚ ਅੱਜ ਤੱਕ ਮਿਲੇ ਅਨੁਵਾਦ ਦੇ ਤੇ ਯੁਵਾ ਸਾਹਿਤਕਾਰ ਇਨਾਮਾਂ ਦੇ ਬਾਰੇ ਤੇ ਅਨੁਵਾਦ ਦੇ ਸਾਹਿਤਕਾਰਾਂ ਦੇ ਬਾਰੇ ਗੱਲ ਕਰਦੇ ਹਾਂ। ਸਭ ਤੋਂ ਪਹਿਲਾਂ ਗੱਲ ਕਰੀਏ ਕਿ ਹੁਣ ਤੱਕ ਕਿਹੜੇ ਸਾਹਿਤਕਾਰ ਨੇ ਜਿਨ੍ਹਾਂ ਨੂੰ ਬਾਲ ਸਾਹਿਤ ਪੁਰਸਕਾਰ ਮਿਲਿਆ ਏ।
2010 ਦੇ ਵਿੱਚ ਇਹ ਇਨਾਮ ਪਹਿਲੀ ਵਾਰੀ ਦਿੱਤਾ ਗਿਆ ਸੀ ਤੇ ਜਸਵੀਰ ਭੁੱਲਰ, ਜਿਹੜੇ ਕਿ ਪੰਜਾਬੀ ਕਹਾਣੀਕਾਰ ਤੇ ਨਾਵਲਕਾਰ ਨੇ, ਖਿੱਦੋ ਉਹਨਾਂ ਦਾ ਪਿੱਛੇ ਜਿਹੇ ਨਾਵਲ ਖੂਬ ਮਸ਼ਹੂਰ ਹੋਇਆ ਸੀ, ਪਰ ਉਹਨਾਂ ਨੂੰ ਪਤਾਲ ਦੇ ਗਿੱਠਮੁੱਠੀਏ ਨਾਂ ਦੇ ਬਾਲ ਨਾਵਲ ਦੇ ਕਰਕੇ ਇਹ ਇਨਾਮ ਦਿੱਤਾ ਗਿਆ ਸੀ। 2011 ਦੇ ਵਿੱਚ ਦਰਸ਼ਨ ਸਿੰਘ ਆਸ਼ਟ ਨੂੰ ਇਹ ਇਨਾਮ ਮਿਲਦਾ ਏ, ਬੁੱਝੋ ਬੱਚਿਓ ਮੈਂ ਹਾਂ ਕੌਣ। ਇਹ ਉਹਨਾਂ ਦੀ ਇੱਕ ਕਾਵਿ ਪੁਸਤਕ ਹੈ, ਬਾਲ ਕਾਵਿ ਪੁਸਤਕ ਹੈ। ਤੀਸਰਾ ਇਨਾਮ 2012 ਦੇ ਵਿੱਚ ਮਨਮੋਹਨ ਸਿੰਘ ਦਾਊਂ, ਜਿਹੜੇ ਕਿ ਬਾਲ ਸਾਹਿਤਕਾਰ ਨੇ, ਉਹਨਾਂ ਨੂੰ ਉਹਨਾਂ ਦੀ ਟੋਟਲ ਜੋ ਚਿਲਡਰਨ ਲਿਟਰੇਚਰ ਦੀ ਜੋ ਟੋਟਲ ਕੰਟਰੀਬਿਊਸ਼ਨ ਹੈ, ਉਹਨਾਂ ਦੀ ਲਾਈਫ ਲੌਂਗ ਜਿਹੜੀ ਕੰਟਰੀਬਿਊਸ਼ਨ ਹੈ, ਉਸ ਦੇ ਲਈ ਦਿੱਤਾ ਗਿਆ ਸੀ। 2013 ਦੇ ਵਿੱਚ ਕਮਲਜੀਤ ਨੀਲੋਂ ਨੂੰ ਉਹਨਾਂ ਦੀ ਜਿਹੜੀ ਬਾਲ ਸਾਹਿਤ ਨੂੰ ਜਿਹੜੀ ਉਹਨਾਂ ਦੀ ਦੇਣ ਹੈ, ਉਸ ਦੇ ਕਰਕੇ ਇਹ ਇਨਾਮ ਦਿੱਤਾ ਗਿਆ ਸੀ। 2014 ਦੇ ਵਿੱਚ ਕੁਲਵੀਰ ਸਿੰਘ ਸੂਰੀ, ਉਹਨਾਂ ਨੂੰ ਉਹਨਾਂ ਦੀਆਂ ਕਹਾਣੀਆਂ ਦੀ ਕਿਤਾਬ ਰਾਜਕੁਮਾਰ ਦਾ ਸੁਪਨਾ ਲਈ ਇਹ ਇਨਾਮ ਦਿੱਤਾ ਗਿਆ ਸੀ। ਕੁਲਵੀਰ ਸਿੰਘ ਜਿਹੜੇ ਸੂਰੀ ਨੇ, ਉਹ ਨਾਨਕ ਸਿੰਘ ਜਿਹੜੇ ਕਹਾਣੀਕਾਰ ਨੇ, ਉਹਨਾਂ ਦੇ ਸੁਪੁੱਤਰ ਨੇ। 2015 ਦੇ ਵਿੱਚ ਇਹ ਇਨਾਮ ਸੁਖਦੇਵ ਮਾਧੋਪੁਰੀ ਨੂੰ ਦਿੱਤਾ ਗਿਆ ਸੀ। ਸੁਖਦੇਵ ਮਾਧੋਪੁਰੀ ਜਿਹੜੇ ਨੇ, ਉਹਨਾਂ ਨੇ ਵੀ ਸਮੁੱਚੇ ਬਾਲ ਸਾਹਿਤ ਨੂੰ ਜੋ ਕੰਟਰੀਬਿਊਸ਼ਨ ਦਿੱਤੀ ਆ, ਉਸ ਦੇ ਲਈ ਇਹ ਇਨਾਮ ਦਿੱਤਾ ਗਿਆ। ਭਾਵੇਂ ਕਿ ਉਹਨਾਂ ਦੀ ਜ਼ਿਆਦਾ ਪ੍ਰਸਿੱਧੀ ਜਿਹੜੀ ਹੈ, ਉਹ ਲੋਕ ਸਾਹਿਤ ਨੂੰ ਇਕੱਠਾ ਕਰਨ ਦੇ ਵਿੱਚ, ਬਾਤਾਂ, ਬੁਝਾਰਤਾਂ, ਅਖਾਣ ਜਾਂ ਮੁਹਾਵਰੇ ਇਕੱਠੇ ਕਰਨ ਦੇ ਉੱਤੇ ਜੋ ਉਹਨਾਂ ਨੇ ਇਸ ਫੀਲਡ ਦੇ ਵਿੱਚ, ਇਸ ਖੇਤਰ ਦੇ ਵਿੱਚ ਜਿਹੜਾ ਲਾਸਾਨੀ ਕੰਮ ਕੀਤਾ ਹੈ, ਉਹ ਵੀ ਉਹ ਮਾਰਕੇ ਦਾ ਕੰਮ ਹੈ, ਲਾਸਾਨੀ ਕੰਮ ਹੈ। 2016 ਦੇ ਵਿੱਚ ਇਹ ਇਨਾਮ ਹਿਰਦੇਪਾਲ ਸਿੰਘ ਨੂੰ ਦਿੱਤਾ ਜਾਂਦਾ ਹੈ, ਬਾਲ ਸਾਹਿਤ ਨੂੰ ਉਹਨਾਂ ਦੀ ਦੇਣ ਦੇ ਕਰਕੇ। ਤੇ 2017 ਦੇ ਵਿੱਚ ਸਤਪਾਲ ਭੀਖੀ, ਜਿਹੜਾ ਪੰਜਾਬੀ ਦਾ ਪਿਆਰਾ ਸ਼ਾਇਰ ਹੈ, ਉਸ ਨੂੰ ਬਾਲ ਸਾਹਿਤ ਨੂੰ ਜਿਹੜੇ ਉਸ ਦੀ ਸਮੁੱਚੀ ਦੇਣ ਹੈ, ਉਸ ਦੇ ਕਰਕੇ ਇਹ ਇਨਾਮ ਦਿੱਤਾ ਗਿਆ ਸੀ। 2018 ਦੇ ਵਿੱਚ ਤਰਸੇਮ ਨੂੰ ਇਹ ਇਨਾਮ ਦਿੱਤਾ ਜਾਂਦਾ ਹੈ। ਬਰਨਾਲੇ ਦਾ ਇੱਕ ਸ਼ਾਇਰ ਹੈ ਤੇ ਅਨੁਵਾਦਕ ਵੀ ਹੈ, ਪਰ ਉਸ ਨੂੰ ਆਪਣੇ ਟਾਹਲੀ ਵਾਲੀ ਗਲੀ ਉਹਨਾਂ ਦਾ ਬਾਲ ਨਾਵਲ ਹੈ, ਉਸ ਦੇ ਕਰਕੇ ਇਹ ਇਨਾਮ ਮਿਲਿਆ। 2019 ਦੇ ਵਿੱਚ ਪਵਨ ਹਰਚੰਦਪੁਰੀ ਨੂੰ ਉਹਨਾਂ ਦੇ ਨਾਵਲ ਏਲੀਅਨਜ਼ ਦੀ ਧਰਤੀ ਤੇ ਲਈ ਇਹ ਇਨਾਮ ਦਿੱਤਾ ਗਿਆ, ਬਾਲ ਨਾਵਲ ਸੀ ਉਹਨਾਂ ਦਾ ਇਹ। 2020 ਆ ਜਾਂਦਾ ਹੈ ਤੇ ਕਰਨੈਲ ਸਿੰਘ ਸੋਮਲ, ਜਿਹੜੇ ਕਿ ਇੱਕ ਵਾਰਤਕਕਾਰ ਨੇ, ਉਹਨਾਂ ਨੂੰ ਫੁੱਲਾਂ ਦੇ ਸ਼ਹਿਰ ਉਹਨਾਂ ਦਾ ਇੱਕ ਟਰੈਵਲੌਗ ਹੈ, ਇੱਕ ਸਫ਼ਰਨਾਮਾ ਹੈ, ਬਾਲ ਸਫ਼ਰਨਾਮਾ ਹੈ, ਉਸ ਦੇ ਕਰਕੇ ਇਹ ਬਾਲ ਸਾਹਿਤਕਾਰ ਇਨਾਮ ਦਿੱਤਾ ਗਿਆ ਭਾਰਤੀ ਸਾਹਿਤ ਅਕੈਡਮੀ ਦੇ ਦੁਆਰਾ। 2021 ਤੇ 2022 ਦੇ ਵਿੱਚ ਕੋਈ ਵੀ ਪੁਸਤਕ ਜਾਂ ਕੋਈ ਵੀ ਲੇਖਕ ਇਹ ਇਨਾਮ ਜਿੱਤਣ ਵਿੱਚ ਅਸਫਲ ਰਿਹਾ। 2023 ਆਉਂਦਾ ਹੈ ਤੇ ਸਾਡਾ ਪਿਆਰਾ ਕਹਾਣੀਕਾਰ, ਨਾਵਲਕਾਰ, ਵਾਰਤਕਾਰ, ਰੇਖਾ ਚਿੱਤਰਕਾਰ, ਨਾਟਕਕਾਰ ਤੇ ਵਧੀਆ ਭਾਸ਼ਣਕਾਰ ਗੁਰਮੀਤ ਕੜਿਆਲਵੀ ਇਹ ਇਨਾਮ ਸੱਚੀ ਦੀ ਕਹਾਣੀ ਲਈ ਜਿੱਤਣ ਵਿੱਚ ਕਾਮਯਾਬ ਹੋਇਆ ਤੇ ਇਹ ਸ਼ਾਰਟ ਸਟੋਰੀਜ਼, ਭਾਵ ਜਿਹੜੀਆਂ ਪੰਜਾਬੀ ਕਹਾਣੀਆਂ ਨੇ, ਬਾਲ ਕਹਾਣੀਆਂ ਨੇ, ਉਹਨਾਂ ਦੇ ਕਰਕੇ ਗੁਰਮੀਤ ਕੜਿਆਲਵੀ ਨੂੰ ਇਹ ਇਨਾਮ ਦਿੱਤਾ ਗਿਆ। 2024 ਦੇ ਵਿੱਚ ਇੱਕ ਚਿੰਤਕ ਹੈ, ਬਾਲ ਸਾਹਿਤਕਾਰ ਹੈ ਤੇ ਇਸ ਦੇ ਇਲਾਵਾ ਉਹ ਨਾਟਕਕਾਰ ਵੀ ਹੈ, ਕਵੀ ਵੀ ਹੈ, ਨਾਮ ਡਾਕਟਰ ਕੁਲਦੀਪ ਸਿੰਘ ਦੀਪ। ਉਹਨਾਂ ਨੂੰ ਮੈਂ ਜਲਿਆਂਵਾਲਾ ਬਾਗ ਬੋਲਦਾ ਹਾਂ ਲਈ ਇਹ ਇਨਾਮ ਦਿੱਤਾ ਗਿਆ। ਇਹ ਬਾਲ ਨਾਟਕ ਸੀ। ਤਾਂ ਦੋਸਤੋ, ਇਸ ਤਰੀਕੇ ਦੇ ਨਾਲ ਆਪਾਂ ਦੇਖਿਆ ਕਿ ਜਿਹੜੇ ਵੱਡੇ ਕਹਾਣੀਕਾਰ ਨੇ ਜਾਂ ਵੱਡੇ ਨਾਵਲਕਾਰ ਨੇ ਜਾਂ ਵੱਡੇ ਵਾਰਤਕਾਰ ਨੇ ਜਾਂ ਲੋਕ ਸਾਹਿਤ ਦੇ ਵਿੱਚ ਜਿਵੇਂ ਕੰਮ ਕੀਤਾ ਸੁਖਵੀਰ ਮਾਧੋਪੁਰੀ ਨੇ, ਤਾਂ ਇਹਨਾਂ ਨੂੰ ਬਾਲ ਸਾਹਿਤ ਦੇ ਵਿੱਚ ਆਪਣੇ ਯੋਗਦਾਨ ਦੇ ਕਰਕੇ ਇਹ ਇਨਾਮ ਮਿਲਿਆ ਹੈ। ਤਾਂ ਖੈਰ, ਜੇ ਵੱਡਾ ਇਨਾਮ ਨਹੀਂ ਵੀ ਮਿਲਿਆ ਤਾਂ ਘੱਟੋ ਘੱਟ ਉਹ ਆਪਣੇ ਨਾਮ ਦੇ ਨਾਲ ਇਹ ਤਾਂ ਲਿਖ ਸਕਦੇ ਹਨ ਕਿ ਮੈਨੂੰ ਭਾਰਤੀ ਸਾਹਿਤ ਅਕਾਦਮੀ ਦਾ ਇਨਾਮ ਮਿਲਿਆ ਏ। 50,000 ਰੁਪਏ ਮਿਲਦੇ ਨੇ ਤੇ ਨਾਲ ਇੱਕ ਜਿਹੜਾ ਕਾਪਰ ਦਾ ਇੱਕ ਪਲੇਕ ਮਿਲਦਾ ਏ, ਇੱਕ ਸਨਮਾਨ ਚਿੰਨ੍ਹ ਮਿਲਦਾ ਏ ਜਿਹੜਾ ਕਾਪਰ ਦਾ ਬਣਿਆ ਹੁੰਦਾ ਏ। ਦੋਸਤੋ, ਅਨੁਵਾਦ ਦੇ ਖੇਤਰ ਦੇ ਵਿੱਚ ਭਾਰਤੀ ਸਾਹਿਤ ਅਕਾਦਮੀ ਦਾ ਇਨਾਮ ਜਿਹੜਾ ਹੈ 1999 ਦੇ ਵਿੱਚ, 1989 ਦੇ ਵਿੱਚ ਆਰੰਭ ਹੋਇਆ ਸੀ। ਡਾਕਟਰ ਰਤਨ ਸਿੰਘ ਜੱਗੀ ਹੁਰੀ ਇਹ ਇਨਾਮ ਜਿੱਤਣ ਦੇ ਵਿੱਚ ਪਹਿਲੀ ਵਾਰੀ ਕਾਮਯਾਬ ਹੁੰਦੇ ਨੇ। ਤੁਲਸੀ ਰਮਾਇਣ ਜਿਹੜੀ ਹੈ, ਰਾਮਚਰਿਤ ਮਾਨਸ ਹੈ ਜਿਹੜੀ, ਉਸ ਨੂੰ ਉਹਨਾਂ ਨੇ ਅਨੁਵਾਦ ਕੀਤਾ। ਰਾਮਚਰਿਤ ਮਾਨਸ ਨੂੰ ਜਿਹੜੀ ਕਿ ਤੁਲਸੀ ਦਾਸ ਨੇ ਜਿਹੜੀ ਲਿਖੀ ਸੀ, ਉਸ ਦਾ ਅਨੁਵਾਦ ਉਹਨਾਂ ਨੇ ਤੁਲਸੀ ਰਮਾਇਣ ਨਾਂ ਅਨੁਵਾਦ ਦੇ ਹੇਠ ਪੰਜਾਬੀ ਦੇ ਵਿੱਚ ਕੀਤਾ। 1990 ਵਿੱਚ ਅਮਰ ਭਾਰਤੀ ਨੂੰ 21 ਕਹਾਣੀਆਂ ਨਾਂ ਦੀ ਬੰਗਾਲੀ ਜਿਹੜੀ ਇੱਕ ਕਿਤਾਬ ਹੈ ਉਸ ਦਾ ਅਨੁਵਾਦ ਕੀਤਾ ਸੀ ਤੇ ਇਹ ਕਹਾਣੀਆਂ ਰਵਿੰਦਰਨਾਥ ਟੈਗੋਰ ਨੇ ਲਿਖੀਆਂ ਸੀ। ਕਾਬਲੀ ਵਾਲਾ ਇਸ ਦੇ ਵਿੱਚ ਕਹਾਣੀ ਸ਼ਾਮਲ ਹੈ। 1991 ਦੇ ਵਿੱਚ ਗੋਵਿੰਦ ਨਾਥ ਰਾਜਗੁਰੂ ਨੂੰ ਨਾਟਿਆ ਸ਼ਾਸਤਰ, ਜਿਹੜਾ ਕਿ ਭਰਤ ਮੁਨੀ ਨੇ ਲਿਖਿਆ ਸੀ, ਉਸ ਦਾ ਅਨੁਵਾਦ ਕਰਨ ਲਈ ਇਹ ਇਨਾਮ ਦਿੱਤਾ ਗਿਆ। ਚੰਗਾ ਕੰਮ ਹੈ ਇਹ। ਦੋਸਤੋ, 1992 ਤੇ 1993 ਦੇ ਵਿੱਚ ਇਹ ਇਨਾਮ ਨਵਰਤਨ ਕਪੂਰ ਨੂੰ ਮਿਲਦਾ ਏ। ਨਵਰਤਨ ਕਪੂਰ ਨੇ 1992 ਦੇ ਵਿੱਚ ਰਸ ਸਿਧਾਂਤ, ਨਗੇਂਦਰ ਦੀ ਕਿਤਾਬ ਰਸ ਸਿਧਾਂਤ ਜਿਹੜੀ ਆ ਉਸ ਦਾ ਅਨੁਵਾਦ ਕੀਤਾ ਸੀ, ਤਾਂ ਉਸ ਦੇ ਲਈ ਇਹ ਇਨਾਮ ਮਿਲਿਆ ਸੀ। 1993 ਦੇ ਵਿੱਚ ਇਹ ਇਨਾਮ ਫਿਰ ਨਵਰਤਨ ਕਪੂਰ ਨੂੰ ਮਿਲਦਾ ਹੈ ਤੇ ਉਹਨਾਂ ਨੇ ਐਸ ਗੋਪਾਲ ਦੇ ਦੁਆਰਾ ਜਵਾਹਰ ਲਾਲ ਨਹਿਰੂ ਦੀ ਜੋ ਜੀਵਨੀ ਲਿਖੀ ਸੀ ਅੰਗਰੇਜ਼ੀ ਦੇ ਵਿੱਚ, ਉਸ ਦਾ ਅਨੁਵਾਦ ਕੀਤਾ ਸੀ ਨਵਰਤਨ ਕਪੂਰ ਨੇ ਪੰਜਾਬੀ ਦੇ ਵਿੱਚ। ਜਵਾਹਰ ਲਾਲ ਨਹਿਰੂ ਉਸ ਦਾ ਅਨੁਵਾਦ ਸੀ। 1994 ਦੇ ਵਿੱਚ ਪ੍ਰੀਤਮ ਸਿੰਘ ਨੂੰ ਰਜਿੰਦਰ ਸਿੰਘ ਬੇਦੀ ਦੀਆਂ ਕਹਾਣੀਆਂ ਦੇ ਅਨੁਵਾਦ ਦੇ ਕਰਕੇ ਇਹ ਇਨਾਮ ਮਿਲਿਆ ਗਿਆ ਤੇ ਅਨੁਵਾਦਕ ਕਿਤਾਬ ਦਾ ਨਾਮ ਸੀ ਹੱਡੀਆਂ ਤੇ ਫੁੱਲ। 1995 ਵਿੱਚ ਗੁਰਸ਼ਰਨ ਕੌਰ ਜੱਗੀ, ਉਹਨਾਂ ਨੂੰ ਪ੍ਰੇਮ ਚੰਦ ਕਲਮ ਦਾ ਸਿਪਾਹੀ ਇਸ ਕਿਤਾਬ ਦੇ ਕਰਕੇ ਇਹ ਇਨਾਮ ਦਿੱਤਾ ਗਿਆ ਤੇ ਇਹ ਬਾਇਓਗ੍ਰਾਫੀ ਹੈ, ਇਹ ਜੀਵਨੀ ਹੈ ਜਿਹੜੀ ਕਿ ਮੁੰਸ਼ੀ ਪ੍ਰੇਮ ਚੰਦ ਦੇ ਸੁਪੁੱਤਰ ਅੰਮ੍ਰਿਤ ਰਾਏ ਨੇ ਲਿਖੀ ਸੀ।
1996 ਵਿੱਚ ਸੁਰਜੀਤ ਸਰਨਾ ਨੂੰ ਉਹਨਾਂ ਦੀ ਕਿਤਾਬ ਮੁਕਤੀ ਬੋਧ ਦੇ ਕਰਕੇ ਇਹ ਇਨਾਮ ਮਿਲਦਾ ਏ ਤੇ ਇਹ ਨਾਵਲ ਜੈਨੇਂਦਰ ਕੁਮਾਰ ਦਾ ਏ। ਤੇ 1997 ਵਿੱਚ ਕਰਨਜੀਤ ਸਿੰਘ ਨੂੰ ਅਲੱਗ-ਅਲੱਗ ਜਿਹੜੇ ਲੇਖਕ ਨੇ ਉਹਨਾਂ ਦੁਆਰਾ ਲਿਖੇ ਗਏ ਸਾਇੰਸ ਫਿਕਸ਼ਨ ਦੇ ਪੰਜਾਬੀ ਦੇ ਵਿੱਚ ਕੀਤੇ ਅਨੁਵਾਦ ਦੇ ਕਰਕੇ ਇਹ ਇਨਾਮ ਮਿਲਿਆ। ਅੰਗਰੇਜ਼ੀ ਦੇ ਵਿੱਚ ਇਹ ਲੇਖ ਲਿਖੇ ਹੋਏ ਸੀ ਤੇ ਉਹਨਾਂ ਨੇ ਪੰਜਾਬੀ ਦੇ ਵਿੱਚ ਅਨੁਵਾਦ ਕੀਤਾ ਭਲਕਦੀਆਂ ਹੋਈਆਂ ਬੀਤੀਆਂ। 1998 ਦੇ ਵਿੱਚ ਲਵਲੀਨ ਜੌਲੀ ਨੂੰ ਇਹ ਇਨਾਮ ਦੁਰਗ ਦਾ ਪਤਨ ਦੇ ਲਈ ਇਹ ਇਨਾਮ ਦਿੱਤਾ ਗਿਆ ਤੇ ਇਹ TR Subba Rao ਦਾ ਨਾਵਲ ਹੈ ਜਿਹੜਾ ਕਿ ਕੰਨੜ ਭਾਸ਼ਾ ਦੇ ਵਿੱਚ ਲਿਖਿਆ ਗਿਆ ਸੀ ਤੇ ਦੁਰਗ ਦਾ ਪਤਨ ਨੂੰ ਇਹਨਾਂ ਨੇ, ਲਵਲੀਨ ਜੌਲੀ ਨੇ ਪੰਜਾਬੀ ਦੇ ਵਿੱਚ ਟਰਾਂਸਲੇਟ ਕੀਤਾ, ਅਨੁਵਾਦ ਕੀਤਾ। 1999 ਵਿੱਚ ਬਲਦੇਵ ਸਿੰਘ ਬੱਧਨ, ਜਿਹੜੇ ਕਿ ਕਾਫੀ ਦੇਰ ਤੱਕ ਨੈਸ਼ਨਲ ਬੁੱਕ ਟਰਸਟ ਦੇ ਨਾਲ ਜੁੜੇ ਰਹੇ ਨੇ, ਉਹਨਾਂ ਦੁਆਰਾ ਵਿਸ਼ਰਮ ਬੇਦੇਕਰ ਦਾ ਨਾਵਲ ਜਿਹੜਾ ਮਰਾਠੀ ਭਾਸ਼ਾ ਦੇ ਵਿੱਚ ਲਿਖਿਆ ਗਿਆ, ਉਸ ਦੇ ਅਨੁਵਾਦ ਦੇ ਕਰਕੇ ਰਾਨਾਗਨ ਜਿਹੜਾ ਕਿਤਾਬ ਦਾ ਨਾਮ ਸੀ ਤੇ ਉਹਨਾਂ ਨੇ ਉਸ ਦਾ ਨਾਮ ਰਣ ਭੂਮੀ ਰੱਖਿਆ ਸੀ, ਤਾਂ ਰਣ ਭੂਮੀ ਦੇ ਕਰਕੇ ਇਹ ਇਨਾਮ ਮਿਲਿਆ। 2000 ਦੇ ਵਿੱਚ ਦਵਿੰਦਰ ਨੂੰ ਪਤਝੜ ਦੀ ਆਵਾਜ਼ ਕਿਤਾਬ ਦੇ ਕਰਕੇ ਮਿਲਿਆ, ਜਿਹੜਾ ਕਿ ਕੁਰਤੁਲਦੀਨ ਹੈਦਰ ਦੀ ਜਿਹੜੀਆਂ ਉਹਨਾਂ ਦੀਆਂ ਸ਼ਾਰਟ ਸਟੋਰੀਜ਼ ਨੇ, ਛੋਟੀਆਂ ਕਹਾਣੀਆਂ ਨੇ ਜਾਂ ਕਹਾਣੀਆਂ ਨੇ ਜਿਹੜੀਆਂ, ਉਹਨਾਂ ਨੂੰ ਉਹਨਾਂ ਨੇ ਅਨੁਵਾਦ ਕੀਤਾ ਸੀ। 2021 ਦੇ ਵਿੱਚ ਗੋਪਾਲ ਗਣੇਸ਼ ਅਗਰਕਰ ਦੇ ਪ੍ਰੋਜ਼ ਨੂੰ, ਉਹਨਾਂ ਦੀ ਵਾਰਤਕ ਨੂੰ ਮਰਾਠੀ ਭਾਸ਼ਾ ਤੋਂ ਪੰਜਾਬੀ ਦੇ ਵਿੱਚ ਅਨੁਵਾਦ ਕਰਨ ਕਰਕੇ ਸਵਰਨ ਸਿੰਘ ਨੂੰ ਇਨਾਮ ਮਿਲਿਆ ਸੀ ਤੇ ਕਿਤਾਬ ਦਾ ਨਾਮ ਸੀ ਅਗਰਕਰ ਲੇਖ ਸੰਗ੍ਰਹਿ। 2002 ਦੇ ਵਿੱਚ ਗੁਲਵੰਤ ਫਾਰਗ ਨੂੰ ਅਰਧ ਨਾਰੀਸ਼ਵਰ ਕਿਤਾਬ ਦੇ ਲਈ ਇਹ ਇਨਾਮ ਮਿਲਿਆ, ਜਿਹੜਾ ਕਿ ਵਿਸ਼ਨੂੰ ਪ੍ਰਭਾਕਰ ਦਾ ਨਾਵਲ ਸੀ, ਹਿੰਦੀ ਵਿੱਚ ਲਿਖਿਆ ਹੋਇਆ। 2003 ਵਿੱਚ ਇਕਬਾਲ ਦੀਪ ਨੂੰ ਇਹ ਇਨਾਮ ਮਿਲਦਾ ਹੈ, ਗਿਆਨ ਸਿੰਘ ਸ਼ਾਤਰ ਕਿਤਾਬ ਦਾ ਨਾਮ, ਜਿਹੜਾ ਕਿ ਉਰਦੂ ਦੇ ਵਿੱਚ ਗਿਆਨ ਸਿੰਘ ਸ਼ਾਤਰ ਦਾ ਆਪਦਾ ਇੱਕ ਨਾਵਲ ਹੈ, ਉਸ ਦਾ ਹੀ ਅਨੁਵਾਦ ਸੀ। 2004 ਦੇ ਵਿੱਚ ਜਸਵੀਰ ਸਿੰਘ ਨੂੰ ਸੰਰਚਨਾਵਾਦ ਤੇ ਉੱਤਰ ਸੰਰਚਨਾਵਾਦ ਕਿਤਾਬ ਦੇ ਕਰਕੇ ਇਹ ਇਨਾਮ ਮਿਲਿਆ। ਗੋਪੀ ਚੰਦ ਨਾਰੰਗ ਦਾ ਆਲੋਚਨਾ ਦੀ ਕਿਤਾਬ ਹੈ ਇਹ। 2005 ਦੇ ਵਿੱਚ ਪਿਆਰਾ ਸਿੰਘ ਨੂੰ ਸਿੱਖ ਇਤਿਹਾਸ, ਜਿਹੜਾ ਖੁਸ਼ਵੰਤ ਸਿੰਘ ਨੇ ਲਿਖਿਆ ਅੰਗਰੇਜ਼ੀ ਦੇ ਵਿੱਚ, ਉਸ ਦੇ ਅਨੁਵਾਦ ਦੇ ਕਰਕੇ ਇਨਾਮ ਮਿਲਦਾ ਹੈ। 2006 ਦੇ ਵਿੱਚ ਕਿਰਪਾਲ ਸਿੰਘ ਕਸੇਲ ਨੂੰ ਇਹ ਇਨਾਮ ਗੁਰ ਸ਼ਬਦ ਬਿਸਮਾਦ ਬੋਧ ਦੇ ਲਈ ਮਿਲਦਾ ਹੈ। ਪੂਰਨ ਸਿੰਘ ਦੀ ਜਿਹੜੀ ਪੋਇਟਰੀ ਹੈ ਤੇ ਪ੍ਰੋਜ਼ ਹੈ, ਉਸ ਦਾ ਅਨੁਵਾਦ ਕੀਤਾ ਉਹਨਾਂ ਨੇ। 2007 ਵਿੱਚ ਦਲਵੀਰ ਸਿੰਘ ਪੱਤਰਕਾਰ ਹੋਣਾਂ ਨੇ ਦਾਮੂ ਅਛੂਤ ਤੇ ਉਸ ਦੀ ਔਲਾਦ ਦਾ ਜੀਵਨਨਾਮਾ ਨਾਂ ਦੀ ਕਿਤਾਬ ਜਿਹੜੀ ਹੈ, ਜਿਹੜੀ ਕਿ ਨਰਿੰਦਰ ਯਾਦਵ ਦੀਆਂ ਯਾਦਾਂ ਨੇ ਮਰਾਠੀ ਭਾਸ਼ਾ ਤੋਂ ਪੰਜਾਬੀ ਵਿੱਚ ਅਨੁਵਾਦ ਕੀਤੀਆਂ ਸਨ, ਉਹਨਾਂ ਲਈ ਮਿਲਿਆ। 2008 ਦੇ ਵਿੱਚ ਵਨੀਤਾ, ਡਾਕਟਰ ਵਨੀਤਾ, ਪੀਲੇ ਪੱਤੇ ਦਾ ਸੁਪਨਾ, ਇਹ ਮਲਿਆਲਮ ਦੀ ਜਿਹੜੀ ਕਵਿਤਾ ਦੀ ਕਿਤਾਬ ਹੈ ਕੇ ਸੱਚਿਦਾਨੰਦਨ ਦੀ, ਉਸ ਦੇ ਅਨੁਵਾਦ ਦੇ ਕਰਕੇ ਇਨਾਮ ਮਿਲਦਾ ਹੈ। 2009 ਦੇ ਵਿੱਚ ਸ਼ਾਹ ਚਮਨ, ਜਿਹੜੇ ਕਿ ਸਤੀਸ਼ ਗੁਲਾਟੀ ਤੇ ਪਵਨ ਗੁਲਾਟੀ ਹੋਰਾਂ ਦੇ ਫਾਦਰ ਨੇ, ਚੇਤਨਾ ਪ੍ਰਕਾਸ਼ਨ ਵਾਲੇ ਜਿਹੜੇ ਨੇ, ਤਾਂ ਉਹਨਾਂ ਨੇ ਪ੍ਰੇਮ ਚੰਦ ਦੇ ਨਾਵਲ ਕਰਬਲਾ ਦਾ ਅਨੁਵਾਦ ਕੀਤਾ ਸੀ, ਤਾਂ ਸ਼ਾਹ ਚਮਨ ਜੀ ਨੂੰ ਇਹ ਇਨਾਮ 2009 ਦੇ ਵਿੱਚ ਮਿਲਦਾ ਹੈ। 2010 ਦੇ ਵਿੱਚ ਪ੍ਰੇਮ ਗੋਰਕੀ ਜੀ ਨੂੰ ਇਹ ਇਨਾਮ ਕਿੱਸਾ ਗੁਲਾਮ, ਜਿਹੜਾ ਕਿ ਰਮੇਸ਼ ਚੰਦਰ ਸ਼ਾਹ ਦਾ ਹਿੰਦੀ ਵਿੱਚ ਲਿਖਿਆ ਨਾਵਲ ਹੈ, ਉਸ ਦੇ ਅਨੁਵਾਦ ਦੇ ਕਰਕੇ ਮਿਲਿਆ। 2011 ਦੇ ਵਿੱਚ ਗੁਰਬਖਸ਼ ਸਿੰਘ ਫਰੈਂਕ ਜੀ ਨੂੰ ਭਾਰਤ ਨਿੱਕੀ ਕਹਾਣੀ ਦੇ ਲਈ ਇਹ ਇਨਾਮ ਮਿਲਦਾ ਹੈ, ਜਿਹੜੀ ਕਿ ਉਮਰਾਓ ਜਾਨ ਅਦਾ ਨਾਂ ਦੇ ਹੇਠ ਈ.ਵੀ. ਰਾਮਾਕ੍ਰਿਸ਼ਨ ਦੀ ਅਲੱਗ-ਅਲੱਗ ਭਾਸ਼ਾਵਾਂ ਦੇ ਵਿੱਚ ਲਿਖੀ ਗਈ ਕਹਾਣੀਆਂ ਦੀ ਕਿਤਾਬ ਸੀ। ਉਸ ਤੋਂ ਬਾਅਦ 2012 ਦੇ ਵਿੱਚ ਨਾਟਕਕਾਰ ਜਿਹੜੇ ਸਤੀਸ਼ ਕੁਮਾਰ ਵਰਮਾ ਡਾਕਟਰ ਨੇ, ਉਹਨਾਂ ਨੂੰ ਯੋਗਰਾਜ ਦੀ ਜਿਹੜੀ ਜੀਵਨੀ ਹੈ, ਯੋਗਰਾਜ ਦੁਆਰਾ ਜਿਹੜੀ ਜੀਵਨੀ ਲਿਖੀ ਗਈ ਹੈ, ਉਸ ਦੇ ਕਰਕੇ ਇਹ ਇਨਾਮ ਮਿਲਦਾ ਹੈ, ਥੀਏਟਰ ਕੇ ਸਰਤਾਜ ਪ੍ਰਿਥੀ ਰਾਜ। ਤਾਂ ਕਿਤਾਬ ਦਾ ਨਾਮ ਰੰਗਮੰਚ ਦਾ ਕੋਹੇ ਨੂਰ ਪ੍ਰਿਥੀ ਰਾਜ ਕਪੂਰ। 2023 ਦੇ ਵਿੱਚ ਬਲਵੀਰ ਮਾਧੋਪੁਰੀ ਜੀ ਨੂੰ ਰਾਜ ਕਮਲ ਚੌਧਰੀ ਦੀਆਂ ਚੋਣਵੀਆਂ ਕਹਾਣੀਆਂ ਲਈ ਇਹ ਇਨਾਮ ਮਿਲਦਾ ਹੈ। ਹਿੰਦੀ ਤੋਂ ਅਨੁਵਾਦ ਕੀਤੀਆਂ ਸਨ ਉਹਨਾਂ ਨੇ। 2014 ਦੇ ਵਿੱਚ ਤਰਸੇਮ ਨੂੰ, ਜਿਨ੍ਹਾਂ ਨੂੰ ਪਹਿਲਾਂ ਬਾਲ ਸਾਹਿਤਕਾਰ ਇਨਾਮ ਵੀ ਮਿਲਿਆ ਹੈ, ਉਹਨਾਂ ਨੂੰ ਮਨ ਦਾ ਮਨਮੁਖ ਕਿਤਾਬ ਦੇ ਲਈ ਇਹ ਇਨਾਮ ਮਿਲਦਾ ਹੈ। ਸੁਨੀਲ ਗੰਗੋਪਾਧਿਆਏ ਦਾ ਬੰਗਾਲੀ ਭਾਸ਼ਾ ਵਿੱਚ ਲਿਖਿਆ ਨਾਵਲ ਤਰਸੇਮ ਜੀ ਨੇ ਅਨੁਵਾਦ ਕੀਤਾ ਸੀ। 2015 ਵਿੱਚ ਬਲਬੀਰ ਪਰਵਾਨਾ ਜੀ ਨੂੰ ਮਨੋਜ ਦਾਸ ਦੀਆਂ ਕਹਾਣੀਆਂ ਨੂੰ ਉੜੀਆ ਭਾਸ਼ਾ ਤੋਂ, ਉੜੀਸੀ ਭਾਸ਼ਾ ਤੋਂ ਅਨੁਵਾਦ ਕਰਨ ਕਰਕੇ ਇਨਾਮ ਮਿਲਦਾ ਹੈ। 2016 ਦੇ ਵਿੱਚ ਸਾਡੇ ਸ਼ਾਇਰ ਤੇ ਸੰਪਾਦਕ ਅਮਰਜੀਤ ਕੌਂਕੇ ਜੀ ਨੂੰ ਔਰਤ ਮੇਰੇ ਅੰਦਰ, ਜਿਹੜੀ ਕਿ ਪਵਨ ਕਰਨ ਦੀਆਂ ਜਿਹੜੀਆਂ ਕਵਿਤਾਵਾਂ ਨੇ, ਉਹਨਾਂ ਨੂੰ ਹਿੰਦੀ ਭਾਸ਼ਾ ਤੋਂ ਪੰਜਾਬੀ ਵਿੱਚ ਅਨੁਵਾਦ ਕਰਨ ਲਈ ਮਿਲਿਆ। 2017 ਵਿੱਚ ਜਿੰਦਰ, ਪੰਜਾਬੀ ਕਹਾਣੀਕਾਰ ਰਾਮ ਦਰਸ਼ ਮਿਸ਼ਰਾ ਦੀਆਂ ਚੋਣਵੀਆਂ ਕਹਾਣੀਆਂ ਨੂੰ ਹਿੰਦੀ ਤੋਂ ਪੰਜਾਬੀ ਵਿੱਚ ਅਨੁਵਾਦ ਕਰਨ ਲਈ ਦਿੱਤਾ ਗਿਆ। 2018 ਵਿੱਚ ਕੇ.ਐਲ. ਗਰਗ ਨੂੰ ਗੋਪਾਲ ਪ੍ਰਸਾਦ ਵਿਆਸ ਦਾ ਚੋਣਵਾਂ ਹਾਸ ਵਿਅੰਗ, ਜਿਹੜਾ ਸਟਾਇਰ ਆ, ਵਿਅੰਗ ਆ, ਹਿੰਦੀ ਤੋਂ ਪੰਜਾਬੀ ਵਿੱਚ ਅਨੁਵਾਦ ਕਰਨ ਲਈ ਇਨਾਮ ਮਿਲਦਾ ਹੈ। 2019 ਵਿੱਚ ਪ੍ਰੇਮ ਪ੍ਰਕਾਸ਼ ਦੇਸ਼ ਵੰਡ ਦੇ ਲਹੂ ਦਾ ਰੰਗ, ਜਿਹੜੀਆਂ ਕਿ ਸਾਦਤ ਹਸਨ ਮੰਟੋ ਦੀਆਂ ਕਹਾਣੀਆਂ ਨੇ, ਉਰਦੂ ਭਾਸ਼ਾ ਤੋਂ ਪੰਜਾਬੀ ਵਿੱਚ ਅਨੁਵਾਦ ਕਰਨ ਲਈ ਪ੍ਰੇਮ ਪ੍ਰਕਾਸ਼ ਨੂੰ ਮਿਲਦਾ ਹੈ। 2020 ਦੇ ਵਿੱਚ ਮਹਿੰਦਰ ਬੇਦੀ ਨੂੰ ਰਵੀ ਵਿਰਸਾ, ਜਿਹੜਾ ਕਿ ਅਸਗਰ ਵਜਾਹਤ ਦਾ ਨਾਵਲ ਹੈ, ਹਿੰਦੀ ਵਿੱਚ ਲਿਖਿਆ, ਪੰਜਾਬੀ ਵਿੱਚ ਅਨੁਵਾਦ ਹੋਇਆ। 2021 ਵਿੱਚ ਭਜਨ ਵੀਰ ਨੂੰ ਇਹ ਕਿਤਾਬ ਜਿਹੜੀ ਹੈ ਪ੍ਰਤੀਨਿਧੀ ਕਹਾਣੀਆਂ, ਉਦੈ ਪ੍ਰਕਾਸ਼ ਦੁਆਰਾ ਲਿਖੀਆਂ ਗਈਆਂ ਕਹਾਣੀਆਂ ਜਿਹੜੀਆਂ ਨੇ, ਉਹਨਾਂ ਦੇ ਅਨੁਵਾਦ ਦੇ ਕਰਕੇ ਮਿਲੀ ਹੈ। ਉਦੈ ਪ੍ਰਕਾਸ਼ ਦੀਆਂ ਕਹਾਣੀਆਂ ਨੂੰ ਭਜਨ ਵੀਰ ਨੇ ਪੰਜਾਬੀ ਦੇ ਵਿੱਚ ਲਿਆਂਦਾ, ਪੰਜਾਬੀ ਪਾਠਕਾਂ ਦੇ ਸਾਹਮਣੇ ਪੇਸ਼ ਕੀਤਾ। ਬਹੁਤ ਵੱਡਾ ਕੰਮ ਹੈ ਉਹਨਾਂ ਦਾ।
2022 ਦੇ ਵਿੱਚ ਭੁਪਿੰਦਰ ਕੌਰ ਪ੍ਰੀਤ ਨੂੰ ਨਗਾਰੇ ਵਾਂਗ ਵੱਜਦੇ ਸ਼ਬਦ ਕਿਤਾਬ ਦੇ ਕਰਕੇ, ਜਿਹੜੀ ਕਿ ਨਿਰਮਲਾ ਪੂਟਲ ਦੀ ਕਿਤਾਬ ਹੈ, ਸ਼ਾਇਰੀ ਦੀ ਕਿਤਾਬ ਹੈ, ਉਸ ਨੂੰ ਪੰਜਾਬੀ ਦੇ ਵਿੱਚ ਹਿੰਦੀ ਭਾਸ਼ਾ ਤੋਂ ਅਨੁਵਾਦ ਕਰਨ ਲਈ ਇਹ ਇਨਾਮ ਮਿਲਿਆ ਗਿਆ। ਤੇ 2023 ਦੇ ਵਿੱਚ ਜਗਦੀਸ਼ ਰਾਏ ਕੁਲਰੀਆ ਨੂੰ ਜਿਹੜਾ ਸ਼ਰਦ ਪਗਾਰੇ ਦਾ ਨਾਵਲ ਹੈ, ਹਿੰਦੀ ਭਾਸ਼ਾ ਵਿੱਚ ਲਿਖਿਆ ਗੁਲਾਰਾ ਬੇਗਮ, ਉਸ ਦੇ ਕਰਕੇ ਇਹ ਇਨਾਮ ਮਿਲਿਆ। 2024 ਦੇ ਵਿੱਚ ਇਹ ਇਨਾਮ ਕਿਸ ਨੂੰ ਮਿਲਦਾ ਏ, ਇਹ ਤੁਸੀਂ ਕਮੈਂਟ ਸੈਕਸ਼ਨ ਦੇ ਵਿੱਚ ਲਿਖ ਕੇ ਦੱਸ ਸਕਦੇ ਹੋ। ਵੈਸੇ ਜੇ ਤੁਸੀਂ ਭਵਿੱਖਬਾਣੀ ਕਰ ਦਵੋ ਤਾਂ ਮੇਰਾ ਖਿਆਲ ਹੈ ਕਿ ਤੁਸੀਂ ਵਧੀਆ ਭਵਿੱਖਬਾਣੀ ਜੋਤਸ਼ੀ ਵੀ ਕਹਾਏ ਜਾ ਸਕਦੇ ਹੋ। ਖੈਰ, ਉਸ ਤੋਂ ਬਾਅਦ ਆਪਣੇ ਕੋਲੇ ਹਨ ਯੁਵਾ ਪੁਰਸਕਾਰ। ਤਾਂ ਦੋਸਤੋ, 2011 ਦੇ ਵਿੱਚ ਯੁਵਾ ਪੁਰਸਕਾਰ ਜਿਹੜੇ ਨੇ ਉਹ ਆਰੰਭ ਕਰ ਦਿੱਤੇ ਭਾਰਤੀ ਸਾਹਿਤ ਅਕੈਡਮੀ ਨੇ। 2011 ਦੇ ਵਿੱਚ ਪਰਮਵੀਰ ਨੂੰ ਉਹਨਾਂ ਦੀ ਸ਼ਾਇਰੀ ਦੀ ਕਿਤਾਬ ਅੰਮ੍ਰਿਤ ਵੇਲਾ ਲਈ, 2012 ਵਿੱਚ ਪ੍ਰਗਟ ਸਤੌਜ ਨੂੰ ਉਹਨਾਂ ਦੇ ਨਾਵਲ ਤੀਵੀਆਂ ਲਈ, 2013 ਵਿੱਚ ਹਰਪ੍ਰੀਤ ਕੌਰ ਨੂੰ ਉਹਨਾਂ ਦੀ ਸ਼ਾਇਰੀ ਦੀ ਕਿਤਾਬ ਤੂੰ ਮੈਨੂੰ ਸਿਰਲੇਖ ਦੇ ਲਈ, 2014 ਦੇ ਵਿੱਚ ਗਗਨਦੀਪ ਸ਼ਰਮਾ ਨੂੰ ਇਕੱਲਾ ਨਹੀਂ ਹੁੰਦਾ ਬੰਦਾ ਲਈ ਸ਼ਾਇਰੀ ਦੀ ਕਿਤਾਬ ਦੇ ਲਈ, 2015 ਵਿੱਚ ਸਿਮਰਨ ਧਾਲੀਵਾਲ ਨੂੰ ਆਸ ਅਜੇ ਬਣੀ ਹੈ ਸ਼ਾਰਟ ਸਟੋਰੀਜ਼, ਛੋਟੀਆਂ ਕਹਾਣੀਆਂ ਜਾਂ ਕਹਾਣੀਆਂ ਦੀ ਕਿਤਾਬ ਦੇ ਲਈ, 2016 ਵਿੱਚ ਰਣਜੀਤ ਸਰਾਂਵਲੀ ਨੂੰ ਪਾਣੀ ਉੱਤੇ ਮੀਨਾਕਾਰੀ ਗਜ਼ਲਾਂ ਦੀ ਕਿਤਾਬ ਲਈ, 2017 ਵਿੱਚ ਹਰਮਨ ਨੂੰ ਸ਼ਾਇਰੀ ਦੀ ਕਿਤਾਬ ਰਾਣੀ ਤੱਤ ਲਈ, 2018 ਵਿੱਚ ਗੁਰਪ੍ਰੀਤ ਸਹਿਜੀ ਨੂੰ ਉਸਦੇ ਨਾਵਲ ਬਲੌਰਾ ਲਈ, 2019 ਵਿੱਚ ਯਾਦਵਿੰਦਰ ਸੰਧੂ ਨੂੰ ਵਕਤ ਬੀਤਿਆ ਨਹੀਂ ਨਾਵਲ ਲਈ, 2020 ਵਿੱਚ ਦੀਪਕ ਧਲੇਵਾਂ ਨੂੰ ਉਹਨਾਂ ਦੀ ਗਜ਼ਲਾਂ ਦੀ ਕਿਤਾਬ ਮਲਾਹਾਂ ਤੋਂ ਬਿਨਾਂ ਲਈ, 2021 ਵਿੱਚ ਵੀਰ ਦਵਿੰਦਰ ਨੂੰ ਉਹਨਾਂ ਦੇ ਲੇਖਾਂ ਦੀ ਕਿਤਾਬ, ਵਾਰਤਕ ਦੀ ਕਿਤਾਬ ਪਾ ਦੇ ਪੈਲਾਂ ਲਈ, 2022 ਵਿੱਚ ਸੰਧੂ ਗਗਨ ਨੂੰ ਉਹਨਾਂ ਦੀ ਸ਼ਾਇਰੀ ਦੀ ਕਿਤਾਬ ਪੰਜ ਤੀਲੇ ਲਈ, 2023 ਵਿੱਚ ਸੰਦੀਪ ਨੂੰ ਉਸ ਦੀ ਸ਼ਾਇਰੀ ਦੀ ਕਿਤਾਬ ਚਿੱਤ ਦਾ ਜੁਗਰਾਫੀਆ ਲਈ ਤੇ 2024 ਦੇ ਵਿੱਚ ਰਣਧੀਰ ਨੂੰ ਉਸ ਦੀ ਸ਼ਾਇਰੀ ਦੀ ਕਿਤਾਬ ਖੱਤ ਜੋ। ਤਾਂ ਦੋਸਤੋ, ਅੱਜ ਦੇ ਵੀਡੀਓ ਦੇ ਵਿੱਚ ਆਪਾਂ ਯੁਵਾ ਪੁਰਸਕਾਰ, ਭਾਸ਼ਾ ਪੁਰਸਕਾਰ, ਅਨੁਵਾਦ ਪੁਰਸਕਾਰ ਤੇ ਬਾਲ ਪੁਰਸਕਾਰ ਦੇ ਬਾਰੇ ਜਿਹੜਾ ਹੈ ਉਹ ਵਿਸਤਾਰ ਦੇ ਨਾਲ ਗੱਲ ਕੀਤੀ ਆ। ਤੁਹਾਨੂੰ ਅੱਜ ਦਾ ਵੀਡੀਓ ਕਿਵੇਂ ਲੱਗਿਆ, ਇਹ ਤੁਸੀਂ ਕਮੈਂਟ ਸੈਕਸ਼ਨ ਦੇ ਵਿੱਚ ਜ਼ਰੂਰ ਦੱਸਣਾ। ਤੇ ਜੇਕਰ ਤੁਹਾਨੂੰ ਕਲਾ, ਸਾਹਿਤ, ਸਮਾਜ ਤੇ ਸਿਆਸਤ ਦੇ ਨਾਲ ਸੰਬੰਧਿਤ ਜਿਹੜੇ ਵਿਸ਼ੇ ਨੇ ਉਹਨਾਂ ਦੇ ਉੱਤੇ ਚੰਗੀਆਂ ਵੀਡੀਓਜ਼ ਵੇਖਣੀਆਂ ਨੇ ਤਾਂ ਤੁਸੀਂ ਚੈਨਲ ਨੂੰ ਸਬਸਕ੍ਰਾਈਬ ਕਰ ਸਕਦੇ ਹੋ, ਬਿਲਕੁਲ ਮੁਫਤ ਹੈ। ਵੀਡੀਓ ਤੁਸੀਂ ਅੰਤ ਤੱਕ ਵੇਖਿਆ, ਤੁਹਾਡਾ ਧੰਨਵਾਦ। ਸਤਿ ਸ੍ਰੀ ਅਕਾਲ ਦੋਸਤੋ, ਤੁਹਾਡਾ ਖਾਦਮ, ਤੁਹਾਡਾ ਦੋਸਤ, ਤੁਹਾਡਾ ਹੋਸਟ HS Dimple.